ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਅੱਜ ਜਿਹੜੀ ਵਲੌਗ ਦੀ ਸਟਾਰਟਿੰਗ ਹੈ, ਗੱਡੀ 'ਚ ਬਹਿ ਕੇ ਕੀਤੀ ਹੈ। ਤੇ ਟਾਈਮ ਮੈਂ ਤੁਹਾਨੂੰ ਦਿਖਾਨੀ ਆ, ਟਾਈਮ ਹੋ ਗਿਆ 7:52।
7:52।
ਤੇ ਬਾਹਰ ਦਾ ਮੌਸਮ ਦੇਖੋ, ਧੁੰਦ ਪੂਰੀ ਫੁੱਲ ਆ। ਕੈਮਰੇ 'ਚ ਸਾਫ਼ ਦਿਖਦਾ ਦੇਵਤਾਰ, ਊਂ ਦਿਖਦਾ ਨਹੀਂ। ਤੇ ਅਸੀਂ ਜਾ ਰਹੇ ਹਾਂ ਜੀ ਆਪਣੇ ਘਰਾਂ ਨੂੰ, ਮਤਲਬ ਆਪਣੇ ਪਿੰਡ ਜਾ ਰਹੇ ਹਾਂ। ਹਾਂਜੀ, ਗੁਰਪੁਰਬ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ। ਤੇ ਸਾਡੇ ਪਿੰਡ ਹੈਗਾ ਜੀ ਨਗਰ ਕੀਰਤਨ। ਤੇ ਨਗਰ ਕੀਰਤਨ 'ਚ ਅਸੀਂ ਛੋਟੀ ਜੀ, ਮਤਲਬ ਪਰਮਾਤਮਾ ਨੇ ਚਾਹਿਆ ਇਸ ਵਾਰ ਤੇ ਥੋੜੀ ਸੇਵਾ ਕਰਨ ਲੱਗਿਆ, ਚਾਹ ਤੇ ਮਤਲਬ ਮੱਠੀ ਦਾ ਥੋੜਾ ਜਿਹਾ ਮਤਲਬ ਲੰਗਰ ਲਾਉਣ ਲੱਗਿਆ ਹਨਾ। ਤੇ ਅਸੀਂ ਸਾਰੇ ਚੱਲੇ ਆ ਪਿੰਡ। ਰਾਤ ਹੀ ਫੋਨ ਆਇਆ, ਇੱਕਦਮ ਹੀ ਅਸੀਂ ਸਲਾਹ ਬਣਾਈ, ਕਿਉਂਕਿ ਅਸੀਂ ਕਿਹਾ ਕਿ ਚਲੋ, ਅਵਤਾਰ ਜਮਾ ਹੀ ਨਹੀਂ ਦਿਖਣ ਡਿਆ। ਅਸੀਂ ਕਿਹਾ ਕਿ ਚਲੋ ਹਨਾ ਸੇਵਾ ਕਰਨੀ ਚਾਹੀਦੀ ਹੈ ਹਨਾ। ਤੇ ਹਾਏ ਜਮਾ ਹੀ ਨਹੀਂ ਦਿਖਣ ਡਿਆ ਤੇ ਬਿਲਕੁਲ ਨਹੀਂ ਦਿਖਦਾ ਪਿਆ, ਧੁੰਦ ਇੰਨੀ ਪਈ ਨਾ, ਬੁਰਾ ਹਾਲ ਏ। ਤੇ ਬਸ ਅਸੀਂ ਜੀ ਪਿੰਡ ਪਹੁੰਚਣ ਲੱਗੇ ਹਾਂ ਤੇ ਦੇਖਦੇ ਹਾਂ ਨਗਰ ਕੀਰਤਨ ਆਊਗਾ। ਮੈਨੂੰ ਲੱਗਦਾ ਸਾਡੇ ਘਰ ਤੱਕ ਟਾਈਮ ਲੱਗ ਜਾਣਾ, ਕਿਉਂਕਿ ਪਿੰਡ ਚੋਂ ਚੱਲਣਾ, ਸਾਰੇ ਪਿੰਡ ਮਤਲਬ ਗੇੜਾ ਦੇ ਕੇ ਤੇ ਲਾਸਟ ਅਸੀਂ ਖੇਤਾਂ 'ਚ ਰਹਿੰਦੇ ਹਾਂ। ਤੇ ਕਦੋਂ ਵਾਰੀ ਆਉਂਦੀ ਸਾਡੀ, 1 ਵਜੇ, 1:30 ਵਜੇ, 2 ਵਜੇ, ਜਦੋਂ ਵੀ ਆਈ।
ਕੁਲਵਿੰਦਰ ਅੱਜ ਉਹਦਾ ਪ੍ਰੋਗਰਾਮ ਸੀਗਾ ਤੇ ਉਹ ਪ੍ਰੋਗਰਾਮ ਤੇ ਗਿਆ ਹੋਇਆ ਤੇ ਅੱਜ ਡਿਊਟੀ ਸਾਡੀ ਲਾਈ ਹੈ। ਮੱਠੀਆਂ ਦਾ ਆਰਡਰ ਦਿੱਤਾ ਹੋਇਆ ਸੀ ਰਾਤ।
ਉਹ ਸਾਰਾ ਕੁਝ ਅਸੀਂ ਸਵੇਰੇ ਫੜ ਕੇ ਲੈ ਕੇ ਜਾਣਾ।
ਠੀਕ ਹੈ, 20 ਕਿਲੋ ਮੱਠੀਆਂ ਤੇ ਬਾਕੀ ਜੋ ਚਾਹ ਦਾ ਸਮਾਨ ਹੁੰਦਾ ਉਹ ਸਾਰਾ ਅਸੀਂ ਲੈ ਕੇ ਚੱਲੇ ਹਾਂ।
ਤੇ ਲੈਣਾ ਅਸੀਂ ਰਾਹ ਚੋਂ ਹੈ। ਤੇ ਰਾਤ ਜਦੋਂ ਇੱਕਦਮ ਸਾਡਾ ਪ੍ਰੋਗਰਾਮ ਬਣਿਆ, ਫਿਰ ਅਮਨ ਨੇ ਸਾਰੇ ਪਾਸੇ ਫੋਨ ਫਾਨ ਕਰਕੇ ਜੋ ਜੋ ਆਪਾਂ ਨੇ ਸਮਾਨ ਚਾਹੀਦਾ ਸੀ, ਉਹ ਸਮਾਨ ਸਾਰਾ ਹੀ ਲੈ ਕੇ ਜਾਣਾ। ਤੇ ਬਸ ਅਸੀਂ ਘਰੋਂ ਨਿਕਲ ਚੁੱਕੇ ਹਾਂ। ਧੁੰਦ ਇੰਨੀ ਹੈ, ਅਸੀਂ ਕੋਸ਼ਿਸ਼ ਕੀਤੀ, ਪਹਿਲਾਂ ਮੈਨੂੰ ਐ ਸੀ 6 ਵਜੇ ਚੱਲਾਂਗੇ, 6 ਵਜੇ ਜ਼ਿਆਦਾ ਧੁੰਦ ਸੀ ਤੇ ਹੁਣ ਮੈਨੂੰ ਲੱਗਦਾ ਉਦੋਂ ਵੀ ਜ਼ਿਆਦਾ ਹੋ ਗਈ ਧੁੰਦ। ਟਾਈਮ 8 ਵੱਜ ਗਏ ਨੇ ਤੇ ਧੁੰਦ ਦਾ ਹਾਲ ਦੇਖ ਲਓ ਕੀ ਹੈ। ਹੁਣ ਹੀ ਹੌਲੀ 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 ਗੱਡੀ ਜਾਣੀ ਹੈ। ਬਾਕੀ ਕੋਈ ਗੱਲ ਨਹੀਂ, ਉਸ ਟਾਈਮ ਅਸੀਂ ਪਹੁੰਚ ਜਾਣਾ। ਚਾਹ ਚੂਹ ਤਾਂ ਅਮਨ ਹੋਰਾਂ ਨੇ ਧਰਾ ਹੀ ਦੇਣੀ ਹੈ। ਹਾਂ, ਉਹ ਤਾਂ ਕੰਮ ਕਰਾਈ ਦੇਣਾ। ਦੁੱਧ ਦਾ ਦੁੱਧ ਆ ਗਿਆ ਘਰੇ, ਬਸ ਆਪਾਂ ਤੇ ਬਣਿਆ ਬਣਾਇਆ ਸਮਾਨ ਹੀ ਫੜ ਕੇ ਲੈ ਕੇ ਜਾਣਾ।
ਨਹੀਂ, ਚਾਹ ਧਰਾਣ ਦਾ ਵੀ ਤਾਂ ਫਾਇਦਾ ਨਾ, ਉਹ ਚ ਲਾਚੀਆਂ ਪੈਣਗੀਆਂ।
ਅੱਛਾ, ਲਾਚੀਆਂ ਲੌਂਗਾਂ ਸੱਚ ਅਸੀਂ ਲੈ ਕੇ ਜਾਣੇ, ਕਿਉਂਕਿ ਜਿਹੜੇ ਘਰ ਵਾਸਤੇ ਸੀ ਉਹ ਥੋੜੇ ਨੇ ਹਨਾ। ਤੇ ਪ੍ਰਬੰਧ ਕੀ ਹੈਗਾ, ਕਹਿੰਦੇ 700-800, 1000 ਬੰਦੇ ਦਾ ਪ੍ਰਬੰਧ ਕੀਤਾ ਹੋਇਆ ਤੇ ਉਹਦੇ ਵਾਸਤੇ ਜ਼ਿਆਦਾ ਚਾਹੀਦਾ ਸੀ। ਬਸ ਹੁਣ ਜਾਂਦੇ ਹਾਂ ਘਰੇ, ਪਹੁੰਚਦੇ ਹਾਂ ਤੇ ਪਿੰਡ ਜਾ ਕੇ ਮਿਲਦੇ ਹਾਂ ਤੁਹਾਨੂੰ। ਤੇ ਓਨਾ ਚਿਰ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ? ਸ਼ੇਅਰ ਜ਼ਰੂਰ ਕਰਿਆ ਕਰੋ। ਮੈਂ ਹਰੇਕ ਵੀਡੀਓ 'ਚ ਕਹਿੰਦੀ ਹਾਂ ਸ਼ੇਅਰ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਦਮੂ ਸਾਡਾ ਪਿੱਛੇ ਬੈਠਾ। ਹਾਂਜੀ ਦਮੂ, ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ?
ਗੁੱਡ ਮਾਰਨਿੰਗ ਸਾਰਿਆਂ ਨੂੰ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਜਿਹੜੇ ਬੰਦੇ 9 ਵਜੇ ਉੱਠਦੇ ਆ, ਅੱਜ ਉਹ 6 ਵਜੇ ਉਠਾ ਲਏ, ਉਹਨਾਂ ਦੀ ਹਾਲਤ ਦੇਖਿਆ ਕੀ ਹੈ।
ਵੈਸੇ ਅਸੀਂ ਨਾ ਮੇਰੇ ਖਿਆਲ ਪਿੰਡ ਦਾ ਨਗਰ ਕੀਰਤਨ ਪਹਿਲੀ ਵਾਰ ਦੇਖਾਂਗੇ, ਕਿਉਂਕਿ ਅਸੀਂ ਦੂਰ ਹੋਣ ਕਰਕੇ ਜਾਂ ਕਿਤੇ ਜੰਮੂ, ਕਿਤੇ ਬਠਿੰਡੇ ਹੋਣ ਕਰਕੇ ਕਦੀ ਅਟੈਂਡ ਨਹੀਂ ਕੀਤਾ।
ਮੈਂ ਤਾਂ ਕੀਤਾ ਹੋਇਆ।
ਤੇ ਅੱਜ ਅਟੈਂਡ ਕਰਾਂਗੇ ਤੇ ਤੁਹਾਨੂੰ ਵੀ ਆਪਣੇ ਪਿੰਡ ਦਾ ਜਿਹੜਾ ਨਗਰ ਕੀਰਤਨ ਆ ਜ਼ਰੂਰ ਦਿਖਾਵਾਂਗੇ।
ਤੇ ਇੱਕ ਭੈਣ ਦਾ ਕਮੈਂਟ ਸੀ, ਮੈਨੂੰ ਯਾਦ ਆ ਗਿਆ ਅਵਤਾਰ ਦੇ ਜੰਮੂ ਕਹਿਣ ਤੋਂ, ਤੇ ਉਹ ਸਪੈਸ਼ਲ ਪੁੱਛਦੇ ਹਨ ਕਿ ਤੁਸੀਂ ਜੰਮੂ ਕਿਉਂ ਰਹਿੰਦੇ ਸੀ? ਤੇ ਮੈਨੂੰ ਲੱਗਦਾ ਸ਼ਾਇਦ ਉਹ ਨਵੇਂ ਆਏ ਨੇ ਸਾਡੇ ਚੈਨਲ ਤੇ। ਤੇ ਪਲੀਜ਼ ਅਸੀਂ ਨਾ ਤੁਸੀਂ ਜਾ ਕੇ ਪਿਛਲੇ ਸਾਰੇ ਵਲੌਗ ਦੇਖਿਓ। ਖੈਰ ਜੰਮੂ ਵਾਲੇ ਵਲੌਗ ਨਹੀਂ ਹੈਗੇ, ਉਦੋਂ ਅਸੀਂ ਵਲੌਗਿੰਗ ਨਹੀਂ ਸੀ ਕਰਦੇ। ਤੇ ਜੰਮੂ ਬਾਸੀ ਸਾਹਿਬ ਜੌਬ ਕਰਦੇ ਨੇ, ਮਤਲਬ ਜੌਬ ਕਰਦੇ ਨੇ, ਟ੍ਰਾਂਸਫਰ ਹੁੰਦੀ ਰਹਿੰਦੀ ਇਹਨਾਂ ਦੀ 3 ਸਾਲ ਬਾਅਦ।
ਆਪਣੀ ਵੀ ਮਰਜ਼ੀ ਹੈ, ਲੈ ਲਓ ਚਾਹੇ ਟ੍ਰਾਂਸਫਰ ਹੌਲੀ ਯਾਰ। ਮੈਂ ਤੇ ਚੁੱਪ ਹੀ ਕਰ ਗਈ। ਤੇ ਟ੍ਰਾਂਸਫਰ ਹੁੰਦੀ ਰਹਿੰਦੀ, ਤਾਂ ਕਰਕੇ ਅਸੀਂ ਕਦੇ ਕਿਤੇ ਬਠਿੰਡੇ, ਜੰਮੂ, ਖੰਨੇ, ਹੋਰ ਕਿੱਥੇ, ਪਟਿਆਲੇ, ਐਵੇਂ ਅਸੀਂ ਆਉਂਦੇ ਜਾਂਦੇ ਰਹਿੰਦੇ ਹਾਂ, ਤਾਂ ਕਰਕੇ ਅਸੀਂ ਜੰਮੂ ਗਏ ਹੋਏ ਸੀ, ਠੀਕ ਹੈ। ਤੇ ਬਾਕੀ ਇੱਕ ਭੈਣ ਦਾ ਕਮੈਂਟ ਸੀ ਕਿ ਭਾਜੀ ਸਰਕਾਰੀ ਜੌਬ ਕਰਦੇ? ਨਹੀਂ ਜੀ, ਸਰਕਾਰੀ ਜੌਬ ਨਹੀਂ ਕਰਦੇ, ਸਰਕਾਰੀ ਨਾਲੋਂ ਵੀ ਉੱਤੇ ਜੌਬ ਹੈ ਪ੍ਰਾਈਵੇਟ। ਸਾਰਾ ਦਿਨ ਕੋਈ ਛੁੱਟੀ ਨਹੀਂ ਦੇਣੀ, ਕੋਈ ਕੁਛ ਨਹੀਂ। ਤੁਸੀਂ ਦੇਖ ਲਓ, ਸਰਕਾਰੀ 'ਚ ਤਾਂ
ਸਰਕਾਰੀ 'ਚ ਪੂਰੀ ਛੁੱਟੀਆਂ ਹੁੰਦੀਆਂ ਨੇ, ਟਾਈਮ ਸਿਰ ਬੰਦਾ ਘਰੇ ਜਾਂਦਾ।
ਹਾਂ, ਸਾਡਾ ਕੋਈ ਟਾਈਮ ਨਹੀਂ।
ਹਾਂ, ਪਰ ਇਹ ਹੈ ਕਿ ਵਧੀਆ ਦਿੱਤਾ ਮਾਲਕ ਨੇ।
ਹਾਂ, ਬਹੁਤ ਹੈ।
ਬੇਸ਼ੱਕ ਕੰਮ ਸਾਡੇ ਤੋਂ ਲੈ ਰਹੇ ਨੇ ਦਿਨ ਰਾਤ ਇੱਕ ਕਰਕੇ, ਕੋਈ ਛੁੱਟੀ ਨਹੀਂ, ਕੋਈ ਕੁਛ ਨਹੀਂ। ਤੇ ਆਹ ਜਿਹੜੀ ਮੈਂ ਛੁੱਟੀ ਅੱਜ ਕਰ ਰਿਹਾ, ਇਹ ਤਾਂ ਕਰ ਰਿਹਾ ਵੀ ਜਿਹੜਾ ਪਿਛਲੇ ਐਤਵਾਰ ਕੰਮ ਕੀਤਾ ਸੀ, ਉਹਦੇ ਵੱਟੇ ਛੁੱਟੀ ਮਿਲ ਰਹੀ ਹੈ ਇਹ।
ਯਾਰ, ਥੋੜਾ ਜਿਹਾ ਹੌਲੀ ਚੱਲੋ ਯਾਰ, ਮੈਨੂੰ ਤਾਂ ਜਮਾਂ ਹੀ ਨਹੀਂ ਦਿਖਦਾ ਪਿਆ।
ਕੈਮਰੇ 'ਚ ਦੇਖੀ ਜਾਓ ਮੇਰੀ ਸਲਾਹ।
ਹਾਂ, ਆਹ ਦੇਖੋ, ਦੇਖੋ ਕਿੰਨਾ ਸੋਹਣਾ। ਚਲੋ। ਸਮਾਨ ਪੈਕ ਹੁੰਦਾ ਪਿਆ ਤੇ ਮੱਠੀਆਂ ਤੇ ਨਾਲ ਸ਼ੱਕਰਪਾਰੇ ਤੇ ਇੱਧਰ ਲੱਡੂ ਮੇਰਾ ਖਾਣ ਨੂੰ ਦਿਲ ਕਰਦਾ ਪਿਆ।
ਮੇਰਾ ਆਹ ਖਾਣ ਦਾ ਦਿਲ ਕਰ ਰਿਹਾ।
ਇਹ ਚੌਲਾਂ ਵਾਲੇ ਆਟੇ ਦੇ।
ਹਾਂ, ਖਾਣੇ ਨੇ।
ਲੈ ਲਈ। ਪੇਠਾ ਵੀ ਪਿਆ ਜੀ।
ਕਿੱਥੇ?
ਇੱਧਰ ਮੇਸੂ ਨਹੀਂ ਮਿਲਦੇ ਹੈਗੇ, ਸਾਡੇ ਵੱਲ ਮੇਸੂ ਮਿਲਦੇ।
ਮੇਸੂ ਕੀ ਹੁੰਦੇ ਨੇ?
ਬਾਬਾ ਬਕਾਲਾ ਸਾਹਿਬ ਤੋਂ ਸਪੈਸ਼ਲ ਮਿਲਦੇ।
ਮੇਸੂ ਕੋਈ ਮਿਠਾਈ ਹੁੰਦੀ ਹੈ।
ਮੂੰਹ ਚ ਮਾਰਨਾ ਪਾਪਾ ਨੇ ਕੈਮਰਾ।
ਵਾਈਡ ਐਂਗਲ ਤੇ ਲਾਇਆ।
ਨਹੀਂ, ਸੱਚੀ ਉਹਨੂੰ ਪਤਾ ਹੀ ਨਹੀਂ ਸੀ ਅੱਗੇ ਮੇਸੂ ਹੁੰਦਾ ਸੀ। ਕੁਛ ਨਾਮ ਹੀ ਐਵੇਂ ਦਾ ਨਾ, ਮੇਸੂ। ਤੇ ਅਗਲਾ ਕਹਿੰਦਾ ਹਾਂ, ਵੇਲਣੇ ਨਾਲ ਤੋੜ ਕੇ।
ਬਹੁਤ ਸੋਲਿਡ ਹੁੰਦਾ ਉਹ। ਵੇਲਣੇ ਨਾਲ ਤੋੜ ਕੇ ਖਾਣਾ ਪੈਂਦਾ। ਹਾਂ, ਮੈਂ ਵੀ ਉੱਥੇ ਜਾ ਕੇ ਇੱਕ ਵਾਰ ਟਰਾਈ ਕੀਤਾ। ਠੀਕ ਹੈ, ਅੱਛੀ ਆਈਟਮ ਹੈ।
ਠੰਡ ਲੱਗ ਰਿਹਾ।
ਮਿਲਦਾ ਉਹ ਤੇ ਜਦੋਂ ਹੁਣ ਕਿਤੇ ਗਏ ਤਾਂ ਲੈ ਕੇ ਆਵਾਂਗੇ।
ਹਾਂ।
ਹਾਂ, ਇੱਥੇ ਦੇਖ ਦੇਖ ਕੇ ਹੋਰ ਭੁੱਖ ਲੱਗੀ ਜਾਂਦੀ ਹੈ।
ਕੀ ਖਾਣਾ ਦੱਸ?
ਪੇਸਟਰੀ ਖਾਣ ਦਾ ਦਿਲ ਕਰੀ ਜਾਂਦਾ।
ਜਦੋਂ ਆਪਾਂ ਘਰੇ ਹੁੰਦੇ ਨਾ, ਫਿਰ ਭਾਵੇਂ 10 ਵਜੇ ਤੱਕ ਕੁਛ ਨਾ ਖਾਓ, ਕੋਈ ਚੱਕਰ ਨਹੀਂ। ਜਦੋਂ ਆਪਾਂ ਇੱਥੇ ਪਹੁੰਚ ਗਏ ਤਾਂ ਹੁਣ ਟਾਈਮ ਦੀ ਕਰਨਾ।
ਇੱਥੇ ਆਪਸ਼ਨਸ ਹੀ ਇੰਨੀਆਂ ਪਈਆਂ ਨੇ।
ਘਰੇ ਆਪਸ਼ਨ ਨਹੀਂ ਹੁੰਦੀਆਂ ਹਨਾ। ਹਾਂ। ਘਰੇ ਸਿਰਫ ਰੋਟੀਆਂ। ਆਹ ਦੇਖੋ, ਇਹਨਾਂ ਨੇ ਰਾਲਾਂ ਸਿੱਟਤੀਆਂ ਅਕਸਰ ਦੋਨਾਂ ਜਾਣਿਆਂ ਨੇ। ਦੋਨੇ ਸਵੇਰੇ ਸਵੇਰੇ ਸਪੰਚੀ ਰਸਗੁੱਲੇ ਖਾ ਰਹੇ ਨੇ। ਦੱਸੋ, ਟਾਈਮ ਹੈਗਾ 8:15 ਦਾ, ਹੈਂ। ਦੇਖ ਲਓ, ਤੁਹਾਨੂੰ ਮੈਂ ਪਹਿਲਾਂ ਗੱਡੀ ਦਿਖਾਇਆ, 8 ਵੱਜ ਗਏ। ਜੇ ਘਰੇ ਹੁੰਦੇ ਕਦੇ ਨਾ ਖਾਂਦੇ, ਘਰੇ ਚਾਹ ਨੂੰ ਗੇੜਾ ਦੇਣਾ ਸੀ ਇਹਨਾਂ ਨੇ, ਲਿਆ ਚਾਹ, ਲਿਆ ਚਾਹ।
ਹੁੰਦੇ ਹੀ ਨਹੀਂ ਇਹ।
ਨਹੀਂ, ਮੈਂ ਕਿਹਾ ਜੇ ਘਰੇ ਆਪਾਂ ਹੁੰਦੇ ਤਾਂ ਫਿਰ ਤਾਂ ਨਹੀਂ ਜੀ ਕਰਨਾ ਖਾਣ ਨੂੰ, ਇੱਥੇ ਆ ਕੇ ਜੀ
ਘਰੇ ਕਿਹੜਾ ਹੋਣਗੇ ਕਿ ਜੀ ਕਰੂ।
ਅਵਤਾਰ ਦਾ ਕੁਝ ਜ਼ਿਆਦਾ ਹੀ ਜੀ ਕਰਦਾ।
ਟਾਈਮ ਜ਼ਿਆਦਾ ਲੱਗ ਗਿਆ ਤਾਂ ਕਰਕੇ ਖਾਣਾ ਪੈ ਰਿਹਾ।
ਹਾਂ, ਵਿਹਲੇ ਨਹੀਂ ਬਹਿਣਾ ਆਪਾਂ ਨੇ, ਹਨਾ। ਲਓ ਜੀ, ਆਪਾਂ ਸਮਾਨ ਸਾਰਾ ਲੈ ਲਿਆ।
ਨਹੀਂ, ਮੇਰੀ ਗੱਲ ਸੁਣ, ਉਹ ਚੁੰਨੀ ਚੁੰਨੀ ਕਿੱਥੇ ਰੱਖਾਂਗੇ?
ਅੱਗੇ ਰੱਖ ਲਾਂਗੇ, ਅੱਗੇ। Thank you ਪੁੱਤ।
ਹਾਂਜੀ, ਅੱਗੇ ਰੱਖ।
ਨਹੀਂ, ਪਿੱਛੇ ਹੀ ਰਹਿਣ ਦੇ ਇਹਨੂੰ, ਉੱਤੇ ਰੱਖ ਦਿਓ ਮੱਠੀਆਂ ਦੇ। ਇੱਥੇ ਰੱਖ ਦੇ, ਹਾਂ, ਬਸ।
ਅੱਗੇ ਰਹਿਣ ਦੇ, ਅੱਗੇ ਦਾ ਭਾਰ ਨਹੀਂ ਹੈਗਾ। ਇਹ ਆਪਾਂ ਕੁੱਟਣ ਵਾਲਾ ਖੱਤਰ ਇਹਦੇ ਵਿੱਚ ਪਾ ਲਾਂਗੇ ਆਪਾਂ, ਇੱਥੇ ਖੰਡ ਰੱਖ ਲਾਂਗੇ।
ਚੱਕ ਲਾਂਗੇ, ਜੋ ਚੀਨੀ ਲਵਾਂਗੇ ਚੱਕ ਲਾਂਗੇ। ਆ ਜਾਓ, ਆ ਜਾਓ। ਬਹੁਤ ਬਹੁਤ ਪਤਾ ਤੁਹਾਨੂੰ, ਬਹੁਤ ਕੁਝ ਪਤਾ। ਮੈਂ ਨਾ ਹੁਣ ਡੇਹਲੋਂ ਵਾਲੀ ਭੈਣ ਨੂੰ ਫੋਨ ਕਰ ਦੇਣਾ, ਪਤਾ ਵੀਡੀਓ ਦੇਖੀ ਨਾ ਚਾਬੀ ਵਾਲੀ ਗੱਡੀ ਵਾਲੀ।
ਇਹ ਗੱਡੀ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਬੰਦ ਹੋ ਜਾਂਦੀ ਹੈ, ਬੰਦ ਚੱਲਦੀ ਹੈ ਕਿ ਬੰਦ ਦਾ ਪਤਾ ਹੀ ਨਹੀਂ ਲੱਗਦਾ।
ਹਾਂ, ਇਹ ਤਾਂ ਹੁਣ ਦੀਦੀ, ਇਹ ਤਾਂ ਹੁਣ ਡੇਹਲੋਂ ਵਾਲੀ ਭੈਣ ਦੱਸੂਗੀ।
ਜਿਹੜੀ ਮੈਂ ਸੋਚਿਆ ਵੀ ਤੁਸੀਂ ਗੱਲ ਭੁੱਲ ਗਏ ਹੋਵੋਗੇ, ਪਰ ਕਾਹਨੂੰ ਹੈ,
ਨਾ, ਜੇ ਮੇਰੀਆਂ ਭੈਣਾਂ ਮੇਰੇ ਨਾਲ ਸਾਥ ਹੈ ਤਾਂ ਮੈਂ ਗੱਲ ਕਿਉਂ ਭੁੱਲਾਂ?
ਗੱਡੀ ਦਾ ਪਤਾ ਹੀ ਨਹੀਂ ਲੱਗਦਾ ਗੱਡੀ ਚੱਲ ਰਹੀ ਹੈ ਕਿ ਬੰਦ ਹੈ। ਇਹ ਇੰਨਾ ਕੰਮ ਖਰਾਬ ਹੈ।
ਹੁਣ ਦੱਸੋ ਕਿ ਇਹਨਾਂ ਨੂੰ ਟਰੈਕਟਰ ਲੈ ਕੇ ਦੇ ਦਈਏ ਜਿਹੜਾ ਪਤਾ ਲੱਗੇ ਕਿ ਠੱਕ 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 ਸਟਾਰਟ ਆ। ਆਪਾਂ ਨੇ ਉੱਧਰ ਜਾਣਾ ਸਿਟੀ ਰੋਡ ਵੱਲ, ਲਿਫਾਫੇ ਲੈਣੇ ਨੇ। ਚੀਨੀ ਚੂਨੀ ਵੀ ਆਪਾਂ ਨੇ ਰੱਖ ਲਈ ਹੈ, ਸਾਰਾ ਕੁਝ ਸਮਾਨ ਲੈ ਲਿਆ ਤੇ ਹੁਣ ਚੱਲੇ ਆ ਜੀ ਆਪਾਂ ਵਾਪਸ ਘਰ ਨੂੰ। ਧੁੰਦ ਬਹੁਤ ਆ, ਹੁਣ ਹੌਲੀ ਹੌਲੀ ਪਹੁੰਚਾਂਗੇ। ਤੇ ਮੈਂ ਵੀਡੀਓ ਬਣਾ ਰਹੀ ਤੇ ਜਿਹੜਾ ਵੀਰਾ ਸਮਾਨ ਰੱਖਣ ਆਇਆ ਸੀ ਉਹ ਵੇਂਦਾ ਪਿਆ ਕਿ ਮੇਰੀ ਵੀਡੀਓ ਕਿਉਂ ਬਣਾ ਰਹੀ। ਮੈਂ ਉਹਦੀ ਤਾਂ ਬਣਾਈ ਨਹੀਂ, ਪਿੱਛੋਂ ਡਿੱਗੀ ਦੀ ਬਣਾ ਰਹੀ ਹਾਂ ਮੈਂ ਸਮਾਨ ਰੱਖਣ ਦੇ, ਤੇ ਉਹ ਵਿਚਾਰਾ ਵੇਂਦਾ ਸੀ ਕਿ ਵੀਡੀਓ ਕਿਉਂ ਬਣਾ ਰਹੇ ਨੇ।
ਕੋਈ ਖੰਡ ਵੀ ਹੋ ਗਈ, ਹੋਰ ਦੱਸ ਕੀ ਲਿਆਉਣਾ ਸੀਗਾ?
ਬਸ ਆਹੀ ਸਮਾਨ, ਇੱਕ ਵਾਰੀ ਪੁੱਛ ਲਾਂ ਹੋਰ
ਪੁੱਛ ਲਾ ਫੋਨ ਕਰਕੇ ਵੀ ਕੀ ਗੱਲਬਾਤ ਹੈ।
ਹਨਾ, ਕੋਈ ਸਮਾਨ ਰਹਿ ਨਾ ਜਾਏ। ਹੁਣ ਤਾਂ ਗੇੜਾ ਲੱਗਿਆ, ਹਜੇ ਫੇਰ ਲੱਗਣਾ ਗੇੜਾ 12 ਵਜੇ ਇੱਕ ਹੋਰ।
ਉੱਥੇ ਆਪਾਂ ਯਾਰ ਬਿਜ਼ੀ ਹੋ ਜਾਂਗੇ।
ਉਹ ਤਾਂ ਬਸ ਬੁਲਟ ਤੇ ਆ ਜਾਂਗੇ, ਬੁਲਟ ਤੇ ਆ ਜਾਂਗੇ, ਕੋਈ ਚੱਕਰ ਨਹੀਂ, ਭੱਜੇ ਭੱਜੇ ਆਵਾਂਗੇ ਭੱਜੇ।
ਮੈਂ ਤੇ ਪਾਪਾ ਆ ਜਾਂਗੇ ਬੁਲਟ ਤੇ, ਤੁਸੀਂ ਅੰਮਾ ਘਰੇ ਬੈਠੇ।
ਚਲ ਚਲ ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਓਕੇ। ਤੇ ਚਲੋ ਜੀ ਮਿਲਦੇ ਹਾਂ ਆਪਾਂ ਤੁਹਾਨੂੰ। ਸਟਾਰਟ ਕਰਕੇ ਕਿੱਧਰ ਇਹ ਚਲੇ ਗੇੜੀ ਰੂਟ ਤੇ ਲੈ।
ਗੇਟ ਖੋਲ ਦੇ ਗੇਟ ਬਾਬੇ, ਗੇਟ ਗੇਟ ਗੇਟ।
ਗੇਟ ਖੋਲ।
ਉਹ ਕਹਿੰਦਾ ਦਮਨ ਨੂੰ ਕਹੋ।
ਨਹੀਂ, ਉਹ ਕਹਿੰਦਾ ਬਾਹਰ ਹੀ ਰਹਿਣ ਦੋ ਗੱਡੀ।
ਅੱਛਾ
ਫਤਿਹ ਗੇਟ ਖੋਲ, ਗੇਟ ਖੋਲ। ਉਹ ਮਰਨਾ ਪਾਣੀ
ਉਹ ਗੇਟ ਖੋਲ ਦੇ ਆਈ। ਉਹ ਅੰਦਰ ਵੀ ਦੂਜੀ ਲੱਗੀ ਹੈ।
ਬਾਹਰ ਇੱਕ ਤਾਂ ਉਹ ਖੜੀ ਹੈ।
ਆਹੋ।
ਪਰਨਾ ਕਿੰਨੇ ਬਣਿਆ ਮੇਰੇ ਪੁੱਤ ਨੂੰ?
ਹਾਏ।
ਔਰ ਜੀ ਬੁਲਟ ਆ ਤੈਨੂੰ ਛੱਲਾ ਆਇਆ ਅੱਜ, ਛੱਲਾ।
ਨਹੀਂ ਚੱਲਾ। ਛੱਲਾ ਕੀ ਛੱਲਾ ਆਇਆ?
ਉਹ ਬੁਲਟ ਦਾ।
ਅੱਛਾ। ਧੋਂਦੀ ਆ, ਧੋਂਦੀ ਆ, ਪੈ ਗਈ ਆ, ਪੈ ਗਈ ਆ, ਪੈਲੀ ਆ, ਪੈਲੀ ਆ, ਚਾਬੀ ਆ, ਚਾਬੀ ਆ, ਪਾ ਗਈ ਆ, ਪਾ ਗਈ ਆ, ਮੁੱਛੀਆਂ ਮੁੱਛੀਆਂ, ਹੈਂਡਲ ਹੈਂਡਲ।
ਛੱਲਾ ਦਿਖਾ ਵੀ ਬੁਲਟ ਦਾ, ਬੁਲਟ ਦਾ ਛੱਲਾ ਦਿਖਾ, ਬੁਲਟ ਦਾ ਛੱਲਾ ਵੀ ਬੁਲਟ ਦੇ ਛੱਲੇ ਵਾਂਗੂ ਹੀ ਹੈ।
ਰਾਇਲ
ਕਿੱਥੋਂ ਲਿਆਂਦਾ ਪੁੱਤ ਇਹ?
ਰਾਇਲ ਐਨਫੀਲਡ।
ਕਿੱਥੋਂ ਲਿਆਂਦਾ ਇਹ?
ਆਰਡਰ ਕਰਾਇਆ।
ਆਰਡਰ ਕਰਿਆ ਆਨਲਾਈਨ?
ਹਾਂਜੀ।
ਮੈਨੂੰ ਯਾਰ ਚਾਹੀਦਾ ਹੈ ਇਹਦਾ ਛੱਲਾ ਫਿਰ ਅੱਧਾ ਫਸਾ ਕੇ ਗੱਡੀ ਦਾ ਫਸਾਉ ਗੱਡੀ ਯਾਰ।
ਲੈ ਆਪਣੇ ਕੋਲ ਕਿਹੜਾ ਬੁਲਟ ਹੈ?
ਬੁਲਟ ਤਾਂ ਬੁਲਟ ਹੀ ਹੈ ਯਾਰ, ਮੰਨਦੇ ਗੱਲ।
ਪਾਪਾ ਇੱਕ ਗੇੜਾ ਲਾਈਏ ਬੁਲਟ ਤੇ।
ਕੀ ਕਰਾਂਗੇ ਪੁੱਤ ਬੁਲਟ ਦਾ ਗੇੜਾ ਲਾ ਕੇ?
ਧੁੰਦ ਬੜੀ ਹੈ।
ਧੁੰਦੀ ਆ, ਧੁੰਦੀ ਆ, ਪੈ ਗਈ ਆ, ਪੈ ਗਈ ਆ, ਪੈਲੀ ਆ, ਪੈਲੀ ਆ।
ਚੀਜ਼ ਤਾਂ ਘੈਂਟ ਹੈ, ਬੰਦਾ ਵੀ ਘੈਂਟ ਹੋਣਾ ਚਾਹੀਦਾ ਉੱਤੇ ਬੈਠਣ ਵਾਲਾ।
ਆ ਦੇਖੋ।
ਸ਼ਕਲ ਦੇਖੀ ਆਪਣੀ?
ਬੈਠਾ ਰਹਿ ਗਿਆ ਬੰਦਾ ਉੱਤੇ।
ਓ ਮਾਈ ਗੌਡ।
ਸਤਿ ਸ਼੍ਰੀ ਅਕਾਲ ਮਾਸੀ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ। ਮੱਧੂ, ਤੇਰਾ ਵੀ ਸਾਡੇ ਵਾਲਾ ਹਾਲ ਲੱਗਦਾ, ਤੈਨੂੰ ਵੀ ਨਹੀਂ ਸਿਆਲ ਵਾਲੇ ਕੱਪੜੇ ਲੱਭੇ ਚੰਗੀ ਤਰ੍ਹਾਂ।
ਮੈਨੂੰ ਵੀ ਨੀ ਲੱਭੇ।
ਬੈੱਡ ਪਾਉਣ ਦੇ ਲੱਭ ਗਏ ਨੇ, ਮਾੜਾ ਚੰਗਾ ਪਾ
ਸਾਨੂੰ ਲੱਭੇ ਹੀ ਨਹੀਂ ਉੱਥੋਂ।
ਕੋਟ ਸੈੱਟ ਪਾਇਆ ਨਹੀਂ ਤੇ ਕੱਲ ਮੈਂ ਕੋਟ ਸੈੱਟ ਕੱਢ ਕੇ ਪਾ ਲਿਆ।
ਚਾਦਰ ਹੁਣ ਖੋਲੀ ਹੈ ਤੇ ਪਤਾ ਹੀ ਨਹੀਂ ਉਦਣ ਦੀ ਲਿਆਂਦੀ, 4 ਦਿਨ ਹੋ ਗਏ ਨੇ।
ਨਹੀਂ ਹੈਗੀ, ਦੂਜੀ ਵੀ ਖੋਲ ਕੇ
ਅਮਨ, ਉਹਨੇ ਇਹਦੇ ਨਾਲ ਦੀ ਦੂਜੀ ਖੋਲ ਕੇ ਦਿਖਾਈ, ਆਪਾਂ ਦੂਜੀ ਲੈ ਲਈ। ਇਹ ਤਾਂ ਕਵਰ ਲਿਆ ਸੀ ਅਮਨ, ਤਾਂ ਕਵਰ ਇਹ।
ਬਣੀ ਹੋਈ ਹੈ ਵੀਡੀਓ ਖੋਲਣ ਦੀ ਟੈਚੀ ਹੈ ਨਾ।
ਇਹ ਤਾਂ ਕਵਰ ਹੈ।
ਆ ਵੇਖ ਲੈ, ਇਹ ਵੀ ਵੇਖ ਲੈ, ਕਵਰ ਕਿਹੜਾ
ਕਵਰ ਤਾਂ ਨੇ ਖੋਲਿਆ ਸੀ।
ਨਹੀਂ, ਕਵਰ ਇਹਨਾਂ ਦਾ ਲੱਗ ਰਿਹਾ। ਅੰਨੀਆਂ ਨੂੰ ਕਿਹੜਾ ਪਤਾ ਸੀ ਉੱਥੇ।
ਦੱਸ, ਅਗਲੇ ਨੇ ਕਹਿਣਾ ਤੁਸੀਂ ਅੱਜ ਮੋੜਨਾ।
ਨਹੀਂ, ਅਸੀਂ ਕਿਹੜਾ ਹੁਣ ਜਾਣ ਕੇ ਕਰਾਂਗੇ, ਮੋੜ ਲੈ ਕੇ ਠੀਕ, ਨਹੀਂ ਤੇ ਫਿਰ ਦੇਖਾਂ ਕੀ ਬਣਦਾ। ਮੋੜਦਾ ਤੇ ਹੱਕ ਦਾ ਬਣਦਾ ਏ, ਐਡਾ ਵੱਡਾ ਕਰਾਲ ਇਹਨਾਂ ਦਾ। ਉਹ ਬਦਾਮਾਂ ਦੇ ਵਿੱਚ ਆਣੀ
ਬਸ ਆਹੀ ਦੋ ਹੀ ਸੀ।
ਚਲ ਬਾਅਦ ਨੂੰ ਪੈਕ ਕਰ ਦੋ।
ਵਿਸ਼ਾਲ, ਵਿਸ਼ਾਲ।
ਲੈ ਉਹ ਵੀ ਦੇਖ ਗਗਨ, ਜਰੋਪ ਵਾਲੀ ਵੀ ਸੋਹਣੀ ਪੈਣੀ ਆ। ਲੈ ਫੜ। ਨਹੀਂ ਆ ਗਈ ਜਰੋਪ ਵਾਲੀ, ਤਾਂ ਮੈਚਿੰਗ ਹੋ ਜਰੋਪ ਤੋਂ। ਸਾਰਾ ਕੁਝ ਮੈਚਿੰਗ ਹੈ।
ਹਨੀ
ਨਾ ਆਪਣਾ ਹੀ ਜਾਪ ਲਓ, ਨਾ ਆਪਣਾ ਹੀ ਜਾਪ। ਕਹਿੰਦੇ ਨੇ ਸੋਪ ਨੋ ਆਪਣਾ ਹੋਪ ਲਓ। ਹਾਂ,
ਗਗਨ,
ਇਹਦੀ ਬੱਤੀ ਬੜੀ ਤੇਜ਼ ਹਿਸਾਬ ਦੀ ਭਾਈ। ਅੰਦਰ ਜਾ ਤੂੰ ਬਣਾ ਜਾ।
ਹੂੰ।
ਹੁਣ ਮਾਸੀ ਨੂੰ ਕਹਿ ਪਤੀਲੇ ਕੱਢ, ਦੁੱਧ ਧਰਨਾ, 15 ਕਿਲੋ ਦੁੱਧ ਕਿਤੇ ਹੋਰ ਖਰਾਬ ਹੋ ਜੇ।
ਪਤੀਲੇ ਕੱਢ ਦੋ, ਦੁੱਧ ਧਰਨਾ ਹੈ, 15 ਕਿਲੋ ਦੁੱਧ ਹੈ, ਕਿਤੇ ਉਹੀ ਨਾ ਖਰਾਬ ਹੋ ਜੇ।
ਪਤੀਲਾ ਇੱਕ ਤੇ ਉਹ ਪਿਆ, ਉਹਦੇ ਚ ਪਾਉਣੇ ਆ ਦੇ।
ਆ ਪਾਣੀ ਸ਼ੱਕਰ ਫੜਦੀ ਕਿ ਨਹੀਂ?
ਨਹੀਂ ਨਹੀਂ ਦੀਦੀ, ਅਜੇ ਨਾ ਪਾਈ ਸ਼ੱਕਰ, ਲਾਸਟ ਤੇ ਪਾਵਾਂਗੇ। ਨਾਲੇ ਦੀਦੀ ਇਹ ਬੜੀ ਤਿੱਖੀ ਸ਼ੱਕਰ, ਇੰਨੀ ਨਾ ਪਾਈ, ਹਾਂਜੀ ਪਾਵਾਂਗੇ।
ਔਨ ਕਰ ਰੱਖੀਆਂ ਨੇ, ਬੰਦ ਵੀ ਨਹੀਂ ਕੀਤੀਆਂ। ਇਹ ਦੇਖਿਓ ਪਾਪਾ, ਕੈਮਰੇ 'ਚ ਜਗਮਗ ਕਰ ਰਹੀਆਂ ਨੇ, ਉਹ ਜਗਮਗ ਨਹੀਂ ਕਰ ਰਹੀਆਂ। ਆ ਦੇਖੋ, ਆ ਦੇਖੋ। ਗੱਡੀ ਅੰਦਰ ਵਾੜ ਰਹੇ ਆ, ਬਰੀਜ਼ਾ ਆਪਾਂ ਸੈੱਟ ਕਰਕੇ ਲਾਤੀ। ਕਿੰਨੀ ਗੰਦੀ ਹੋ ਰੱਖੀ ਹੈ, ਦੇਖਿਓ ਗੱਡੀ ਆ। ਠੰਡ। ਤੇ ਹੁਣ ਮੈਂ ਚੱਲੀ ਆ ਪਾਪਾ ਨਾਲ ਬੁਲਟ ਤੇ ਗੇੜੀ ਮਾਰਨ।
ਬੁਲਟ ਤੇ ਇਹ ਸ਼ਾਮੇ ਤੇ ਚੱਲੀਏ ਬੁਲਟ ਬੁਲਟ।
ਇੱਧਰ ਆ ਤੇ ਦੇਖਦੀ ਆ, ਟਰਾਈ ਕਰੂੰਗੀ ਕਿ ਮੈਂ ਵੀ ਚਲਾਵਾਂ। ਠੰਡ ਲੱਗ ਰਹੀ ਹੈ ਮੈਨੂੰ ਬਹੁਤ, ਪੈਰਾਂ 'ਚ ਵੀ ਕੁਝ ਨਹੀਂ ਪਾਇਆ, ਚੱਪਲਾਂ ਹੀ ਪਾਈਆਂ ਨੇ। ਚਲੋ ਪਾਪਾ। ਬਾਏ ਮਾਸੀ।
ਪੁੱਤ ਪੁੱਤ ਪੁੱਤ।
ਬੁਲਟ ਤੇ ਬਹਿ ਚੁੱਕਿਆ ਮੈਂ ਤੇ ਪਾਪਾ। ਤੇ ਚਲਾਣ ਦੋਗੇ ਬੁਲਟ ਪਾਪਾ?
ਪਿੰਡ ਵਾਲੇ ਰੋਡ ਤੇ ਚਲਾਉਂਦੇ ਆ, ਉਰੇ ਰੋਡ ਬਹੁਤ ਚੱਲਦਾ।
ਹਾਂ, ਪਿੰਡ ਵਾਲੇ ਰੋਡ ਤੇ ਚਲਾਉਂਦੇ ਆ ਗਾਇਸ, ਕਿਉਂਕਿ ਰੋਡ ਚੱਲਦਾ ਹੈ ਤੇ ਮੈਨੂੰ ਆਉਂਦਾ ਨਹੀਂ ਚਲਾਉਣਾ, ਸਿੱਖੂੰਗੀ ਫੇਰ ਚਲਾਉਂਗੀ ਰੋਡ ਤੇ ਫੇਰ।
ਦੂਰ ਹੈ ਨਾ ਇਹ ਤਾਂ ਸਟੀਅਰਿੰਗ ਜਾਂ ਹੈਂਡਲ। ਚ ਦੱਬਾ।
ਲਓ ਜੀ, ਹੁਣ ਦਮਨ ਚਲਾਉਣ ਲੱਗੀ ਹੈ।
ਕਲੱਚ ਦੱਬਾ।
ਕਲੱਚ ਦੱਬ, ਕਲੱਚ ਕਿੱਥੇ ਆ? ਪੂਰਾ ਦੱਬ, ਪੂਰਾ ਦੱਬ ਕੇ ਰੱਖਾਂ।
ਆ ਸੀਗਾ। ਇੱਕ ਗੇਅਰ।
ਮੂਹਰਲਾ ਗੇਅਰ ਦੱਬ, ਹੌਲੀ ਹੌਲੀ ਛੱਡੀ, ਠੀਕ ਹੈ। ਲਓ ਜੀ, ਮੈਂ ਮੋਬਾਈਲ ਨੂੰ ਕਰਨ ਲੱਗਿਆ ਬੰਦ, ਕਿਉਂਕਿ ਮੈਨੂੰ ਆਪ ਡਰ ਲੱਗ ਰਿਹਾ ਹੈ ਕਿ ਕਿਤੇ ਹੋਰ ਨਾ ਕਿਤੇ ਖਤਾਨਾ 'ਚ ਬੈਠ ਜਾਈਏ ਆ ਕੇ। ਬੰਦ ਹੋ
ਆ ਕੀ ਹੋ ਗਿਆ ਹੈ?
ਆ ਇਧਰੋਂ ਆ ਚਲਾ, ਇਧਰੋਂ।
ਅੱਛਾ।
ਹਾਂ, ਆ ਚਲਾ। ਹੋ ਗਿਆ ਸਟਾਰਟ। ਹੌਲੀ ਹੌਲੀ ਛੱਡ, ਨਾਲ ਨਾਲ ਹੌਲੀ ਹੌਲੀ ਰੇਸ, ਹੌਲੀ ਹੌਲੀ। ਹਾਂ, ਦੇਖੀ ਦੇਖੀ ਧਿਆਨ ਨਾਲ। ਚੱਲ ਪਿਆ ਹੈ।
ਚੱਲ ਪਿਆ। ਚੱਲ ਪਿਆ, ਚੱਲ ਪਿਆ, ਚੱਲ ਪਿਆ।
ਬ੍ਰੇਕ ਕਿੱਥੇ ਬਣਾਣੀ? ਪਹਿਲੇ ਗੇਅਰ ਚਲਾ ਹੌਲੀ ਹੌਲੀ।
ਪਹਿਲੇ ਗੇਅਰ ਤੇ ਗਿਆ।
ਲਓ ਜੀ, ਮੈਂ ਹੁਣ ਇਹਨੂੰ ਸਾਂਭਦਾ ਵੀ ਕਿਵੇਂ ਕਰਨਾ ਅੱਗੇ, ਕਿਉਂਕਿ ਅੱਗੇ ਸਕੂਟਰੀ ਆ ਰਹੀ ਹੈ। ਮੈਂ ਦੇਖਦਾ ਕਿਵੇਂ ਕਰਨਾ।
ਸਕੂਟੀ ਦਾ ਤਾਂ ਕੋਈ ਗੱਲ ਨਹੀਂ।
ਓਕੇ।
ਹੋ ਗਿਆ। ਬਾਏ।
ਬਸ ਜਿਹਨੇ ਸਕੂਟਰੀ ਚਲਾ ਲਈ ਉਹਨੇ ਸਮਝ ਲਓ ਬੁਲਟ ਚਲਾ ਲਿਆ। ਕਿਉਂ ਬਾਈ ਪੁੱਤ?
ਜਿਹਨੇ ਬੁਲਟ ਚਲਾ ਲਿਆ, ਉਹਨੇ ਜਿਹੜੀ ਮਰਜ਼ੀ ਬਾਈਕ ਚਲਾ ਲਈ।
ਦੂਜਾ ਗੇਅਰ ਪਾ, ਹਾਂ ਛੱਡ ਦੇ। ਹਾਂ, ਸਮੂਥ ਹੋ ਗਿਆ ਨਾ।
ਹਾਂ, ਤੀਜਾ ਪਾਵਾ।
ਤੀਜਾ ਪਾ ਕੇ ਦੇਖ ਲੈ। ਹੌਲੀ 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 ਹੌਲੀ।
ਅਰੇ ਰੇ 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 ਰੇ।